ਨਵਜੋਤ ਸਿੱਧੂ ਕੱਲ੍ਹ ਦਾ ਕਹਿੰਦੇ ਮੌਜੇ ਖੋਲੀ ਫਿਰਦਾ, ਕੋਈ ਨਵਾਂ ਸੱਪ ਕੱਢਿਆ ਕਿ ਨਹੀਂ, ਪਾਲੀਆ ਸਾਹਿਬ ਕਹਿ ਰਹੇ ਨੇ। ਤੇ ਹੁਣ ਮੈਂ ਤੇ ਬਾਹਲਾ ਡਿਟੇਲ 'ਚ ਨਹੀਂ ਜਾਵਾਂ, ਪਰ ਇੱਕ ਗੱਲ ਹੈ ਕਿ ਭਈ ਤਾਮ ਝਾਮ ਬੜਾ ਹੋਇਆ, ਐਂ ਲੱਗਿਆ ਕਿ ਪਤਾ ਨਹੀਂ ਕਿਵੇਂ ਕੋਈ ਨਵੀਂ ਪਾਰਟੀ ਦਾ ਹੀ ਕਿਤੇ ਅਨਾਉਂਸਮੈਂਟ ਕਰਨ ਲੱਗਿਆ, ਕੋਈ ਨਵੀਂ ਪਾਰਟੀ ਦਾ ਐਲਾਨ ਕਰਨ ਲੱਗਿਆ, ਪਰ ਵਿੱਚੋਂ ਕਹਿੰਦੇ ਬਾਹਲਾ ਕੁਝ ਨਿਕਲਿਆ ਨਹੀਂ ਮਿੰਟੂ ਜੀ। ਇਹ ਵੀ ਐਵੇਂ ਅੱਜ ਖਬਰਾਂ ਹੀ ਚ ਆਉਣ ਦਾ ਹੀ ਕੋਈ ਸੀਗਾ ਪ੍ਰਬੰਧ ਕਿ ਕੋਈ ਹੋਰ ਵੀ ਇਹਦੇ ਵਿੱਚ ਲੁਕਵਾਂ ਵੀ ਕੁਝ ਪਿਆ ਹੈ ਜੀ?
ਦੇਖੋ, ਨਵਜੋਤ ਸਿੰਘ ਸਿੱਧੂ ਨੇ ਕੱਲ ਪੋਸਟ ਪਾਈ ਸੀਗੀ ਦੇਰ ਸ਼ਾਮ ਤੇ ਗਾਂਹ ਸਾਡੇ ਵਰਗਿਆਂ ਨੇ ਵੀ ਚੱਕਤਾ ਕੰਮ।
ਜੀ।
ਮੈਂ ਕਿਹਾ ਲਓ ਵੀ, ਉਹਦੇ 'ਚ ਉਹਨਾਂ ਨੇ ਲਿਖਿਆ ਸੀਗਾ ਕਿ ਕੱਲ ਮੈਂ ਆਪਣੀ ਜ਼ਿੰਦਗੀ ਦਾ ਨਵਾਂ ਪੰਨਾ ਖੋਲਾਂਗਾ। ਮੈਂ ਕਿਹਾ ਇਹ ਪੰਨਾ ਫੋਲਣਗੇ ਜਾਂ ਨਵੀਂ ਕਿਤਾਬ ਹੀ ਚੱਕਣਗੇ ਭਾਈ, ਅੰਦਾਜ਼ਾ ਲਾਓ, ਗੈਸ ਕਰੋ।
ਜੀ। ਬਿਲਕੁਲ, ਤੇ ਆਪਾਂ ਸਾਰੇ ਗੈਸ ਕਰਦੇ ਵੀ ਉਸੇ ਹਿਸਾਬ ਨਾਲ ਹੀ।
ਗੈਸ ਕਰਦੇ ਵੀ ਸ਼ਾਇਦ ਨਵੀਂ ਪਾਰਟੀ 'ਚ ਨਾ ਚਲੇ ਜਾਣ ਜਾਂ ਨਵੀਂ ਪਾਰਟੀ ਨਾ ਬਣਾ ਲੈਣ। ਪਰ ਅੱਜ ਤੇ ਕਮਾਲ ਹੋ ਗਈ ਸਰ। ਮੈਂ ਤੇ ਕਹਿੰਦਾ ਹੈਰਾਨਗੀ ਆ। ਹੈਰਾਨਗੀ ਇਸ ਗੱਲੋਂ ਨਹੀਂ ਕਿ ਨਵਜੋਤ ਸਿੰਘ ਸਿੱਧੂ ਨੇ ਇੱਕ YouTube channel ਇਸ ਤਰ੍ਹਾਂ ਲਾਂਚ ਕੀਤਾ ਜਿਵੇਂ ਉਹਨਾਂ ਨੇ ਕੋਈ ਮਤਲਬ ਕਿ ਕਿਸੇ ਟਾਈਮ ਕੰਪਿਊਟਰ ਇਜਾਦ ਨਹੀਂ ਕੀਤਾ ਕਿਸੇ ਨੇ, ਤੇ ਇਸ ਹਿਸਾਬ ਨਾਲ ਕਿ ਕੋਈ ਉਹਨਾਂ ਨੇ ਪੇਟੈਂਟ ਕਰਵਾ ਲਿਆ ਹੋਵੇ ਉਤੋਂ ਨਵੀਂ ਖੋਜ ਦਾ।
ਜੀ।
ਕਮਾਲ ਹੋ ਗਈ ਆ। ਇਹ ਇਦਾਂ ਦੀ ਪ੍ਰੈਸ ਕਾਨਫਰੰਸ ਤੇ ਆਇਨਸਟੀਨ ਨੇ ਨਹੀਂ ਸ਼ਾਇਦ ਕੀਤੀ ਹੋਣੀ ਉਸ ਦੌਰ ਦੇ ਵਿੱਚ। ਤਾਂ ਮਤਲਬ ਕਿ ਜਗਿਆਸਾ ਬਹੁਤ ਸੀ, ਜਗਿਆਸਾ ਬਹੁਤ ਸੀ।
ਸੱਚੀ ਗੱਲ।
ਤੇ ਅਖੀਰ ਉਹਨਾਂ ਨੇ ਕਿਹਾ ਕਿ ਲਓ ਜੀ, ਮੇਰਾ Navjot Sidhu Official Channel ਜਿਹੜਾ ਉਹ ਲਾਂਚ ਆ ਤੇ ਇੱਥੇ ਜ਼ਿੰਦਗੀ ਦੀਆਂ ਗੱਲਾਂ ਕਰਿਆ ਕਰਾਂਗੇ, ਇੱਥੇ ਕੋਈ ਪਾਬੰਦੀ ਥੋੜੀ ਆ, ਤੁਹਾਡੇ ਸਵਾਲਾਂ ਦੇ ਜਵਾਬ ਦਿਆ ਕਰੂੰਗਾ। ਬਈ ਮੈਂ ਇੱਕ ਗੱਲ ਨਾਲ ਸਹਿਮਤ ਆ ਕਿ ਨਵਜੋਤ ਸਿੰਘ ਸਿੱਧੂ ਕੁਝ ਵੀ ਵੇਚੇ ਉਹਦਾ ਸੌਦਾ ਵਿਕ ਜਾਣਾ ਹੈ। ਉਹ ਮੋਟੀਵੇਸ਼ਨ ਸਪੀਕਰ ਦੇ ਤੌਰ ਤੇ, ਮੋਟੀਵੇਸ਼ਨਲ ਸਪੀਕਰ ਦੇ ਤੌਰ ਤੇ ਮੋਟੀਵੇਸ਼ਨ ਵੇਚੇ ਨਾ, ਧੜਾ ਧੜ ਵਿਕੇਗਾ।
ਜੀ।
ਔਰ ਉਹਨਾਂ ਦੇ ਵਿੱਚੋਂ ਇੱਕ ਮੈਂ ਆਉਂਗਾ, ਮੈਂ ਵੀ ਸੁਣੂੰਗਾ ਸਿੱਧੂ ਸਾਹਿਬ ਦੀ 1.5 ਘੰਟੇ ਦੀ ਸਪੀਚ।
ਵਿਕੇ।
ਅੱਜ ਤੋਂ 8 ਸਾਲ ਪਹਿਲਾਂ ਦੀ ਮੋਟੀਵੇਸ਼ਨਲ ਸਪੀਚ ਮੈਂ ਸੁਣੀ ਹੋਈ ਹੈ, ਜਿਹਦੇ 'ਚ ਸਚਿਨ ਤੇਂਦੁਲਕਰ ਵਾਲੀ ਸਾਰੀ ਗੱਲ ਦੱਸੀ ਸੀ ਸਰ, ਠੀਕ ਹੈ ਨਾ?
ਸਟਾਈਲ ਹੈ ਉਹਨਾਂ ਕੋਲ। ਹਾਂ ਬਿਲਕੁਲ। ਜੀ ਜੀ ਜੀ।
ਉਹ ਕਲਾ ਹੈ ਸਿੱਧੂ ਸਾਹਿਬ 'ਚ। ਹਰੇਕ ਕਲਾ ਜਿਹੜੀ ਹੁੰਦੀ ਹੈ ਨਾ, ਉਹਦੀ ਕਦਰਦਾਨੀ ਹੋਣੀ ਚਾਹੀਦੀ ਆ।
ਜੀ।
ਨਵਜੋਤ ਸਿੱਧੂ ਜੇ ਧਰਮ ਦੇ ਮਾਮਲੇ 'ਚ ਆ ਜਾਣ, ਅਧਿਆਤਮ ਦੇ ਮਾਮਲੇ 'ਚ, ਉਹ ਵੀ ਚੈਨਲ ਤੇ ਚੱਲੂ। ਜੇ ਉਹ ਕ੍ਰਿਕਟ ਤੇ ਇਕੱਲੇ ਪ੍ਰੋਗਰਾਮ ਕਰਨੇ ਸਟਾਰਟ ਕਰ ਦੇਣ, ਉਹ ਵੀ ਚੱਲੂ।
ਚੱਲੋ ਬਿਲਕੁਲ।
ਜੇ ਉਹ ਰਾਜਨੀਤੀ ਤੇ ਪੋਡਕਾਸਟ ਸ਼ੁਰੂ ਕਰ ਦੇਣ, ਉਹ ਵੀ ਚੱਲੂ। ਤੇ ਜੇ ਉਹ ਆਮ ਠੋਕੋ ਤਾਲੀ ਠੋਕੋ ਤਾਲੀ ਵਾਲਾ ਕਰ ਦੇਣ, ਤੇ ਫਿਰ ਤਾਂ ਸਗੋਂ ਦੀ ਚੱਲੂ ਨਹੀਂ ਜੋ।
ਚਲੋ ਚੱਲਦਾ ਹੀ ਹੈ, ਤਾਂ ਆਪਾਂ ਵੇਖਿਆ ਹੀ ਚੱਲਦਾ।
ਮਤਲਬ ਕਿ ਸਮਾਨ ਉਹਨਾਂ ਦਾ ਵਿਕਣਾ ਹੀ ਵਿਕਣਾ ਹੈ, ਠੀਕ ਹੈ।
ਜੀ।
ਹੁਣ ਗੱਲ ਇਹ ਆ ਕਿ ਏਡਾ ਰੌਲਾ ਪਾਉਣ ਦੀ ਕੀ ਜ਼ਰੂਰਤ ਸੀ? ਮੈਂ ਜਿਵੇਂ ਕਿਹਾ ਕਿ ਸਮਾਨ ਉਹਨਾਂ ਦਾ ਵਿਕ ਹੀ ਜਾਣਾ ਸੀ, ਚੈਨਲ ਉਹਨਾਂ ਦਾ ਸੁਰਖੀਆਂ 'ਚ ਆ ਹੀ ਜਾਣਾ ਸੀ। ਜੇ ਖੁਦ ਹੀ ਕਹਿੰਦੇ ਕਿ ਆ ਲਓ ਜੀ, ਚੈਨਲ ਦਾ ਲਿੰਕ ਆ, ਆ ਜਾਓ ਠੋਕੋ ਤਾਲੀ, ਤਾਂ ਸਾਰਿਆਂ ਠੋਕਣੀ ਸੀ ਤਾਲੀ।
ਜੀ। ਲੋਕਾਂ ਨੇ ਠੋਕਣੀ ਸੀ ਤਾਲੀ, ਬਿਲਕੁਲ।
ਤਾਂ ਗੱਲ ਇਹ ਆ ਕਿ ਭਾਈ ਅੱਛਾ, ਹੁਣ ਕੁਝ ਲੋਕ ਕਹਿੰਦੇ ਆ ਕਿ ਯਾਰ ਸਿੱਧੂ ਜਿੱਥੇ ਇੰਨੇ ਹਜ਼ਾਰਾਂ ਚੱਲਣ ਡਏ ਨੇ, ਖੱਚਾਂ ਵੱਢਣ ਡਏ ਕਹਿ ਲਓ ਪੰਜਾਬੀ 'ਚ, ਬਈ ਇੱਥੇ ਇੰਨੀਆਂ ਖੱਚਾਂ ਵੱਢਣ ਡਏ ਬੈਠੇ ਲੋਕ, ਤੇ ਜੇ ਨਵਜੋਤ ਸਿੰਘ ਸਿੱਧੂ ਆ ਗਿਆ ਤੇ ਕਿੱਡੀ ਕੁ ਗੱਲ ਆ।
ਜੀ, ਹੂੰ
ਬਿਲਕੁਲ ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ।
ਹੂੰ
ਸਾਡੇ ਦੋਸਤ ਪਾਲੀ ਨੇ ਵੀ ਪਾਈ ਆ ਪੋਸਟ ਇਹਦੇ ਤੇ ਲਿਖ ਕੇ ਕਿ ਮਜ਼ਾਕ ਕਿਉਂ ਉਡਾ ਰਹੇ ਹੋ ਯਾਰ, ਉਹਨੇ ਕੀ ਕਰਤਾ, ਉਹਦਾ ਨਿੱਜੀ ਕੰਮ ਆ, ਉਹਨੇ ਸੱਦ ਕੇ ਤੇ ਲਾਂਚ ਕਰ ਦਿੱਤਾ, ਵਿਰੋਧਤਾ ਕਾਹਦੀ, ਕੀ ਆਖਰ ਆ ਗਈ।
ਜੀ, ਹੂੰ ਬਿਲਕੁਲ।
ਠੀਕ ਆ ਕਿ ਉਹਨਾਂ ਨੇ ਕੰਮ ਕੀਤਾ, ਚਲੋ ਚਾਰ ਪੱਤਰਕਾਰ ਆਏ, ਚਾਹ ਪਾਣੀ ਪਿਲਾਇਆ ਹੋਏਗਾ ਤੇ ਗੱਲਾਂ ਬਾਤਾਂ ਕੀਤੀਆਂ ਦਿਲ ਦੀਆਂ। ਗੁੜੀਆ ਵੀ ਬੋਲੀ ਉਹਨਾਂ ਦੀ, ਰਾਬੀਆ, ਉਹਨੇ ਵੀ ਕੁਝ ਦਿਲ ਦੀਆਂ ਗੱਲਾਂ ਖੋਲੀਆਂ।
ਹੂੰ ਜੀ।
ਉਹ ਕਹਿ ਰਹੀ ਹੈ ਜੀ ਕਿ 8-8 ਘੰਟੇ ਇਹ ਬੈਠੇ ਰਹਿੰਦੇ ਚੌਂਕੜੇ ਤੇ, ਯਾਨੀ ਧਿਆਨ 'ਚ। ਇਹ ਗੱਲ ਮੈਂ ਅੱਗੇ ਵੀ ਸੁਣੀ ਆ ਕਿਸੇ ਤੋਂ ਬਾਈ, ਇਹ ਗੱਲ ਮੈਂ ਕਿਸੇ ਅੱਗੇ ਤੋਂ ਸੁਣੀ ਆ, ਮੈਨੂੰ ਨਹੀਂ ਪਤਾ ਕਿ ਧਿਆਨ ਜਦੋਂ ਕਰਦੇ ਆ, ਹੁਣ ਘੰਟਿਆਂ ਦੀ ਤਾਂ ਮੈਨੂੰ ਨਹੀਂ ਕੋਈ ਗਰੰਟੀ।
ਹੂੰ ਜੀ। ਹੂੰ
ਮੈਨੂੰ ਕਿਸੇ ਨੇ ਦੱਸਿਆ ਸੀਗਾ ਕਿ ਬਹੁਤ ਲੰਮਾ ਸਮਾਂ ਨਵਜੋਤ ਸਿੱਧੂ ਧਿਆਨ ਲਾ ਲੈਂਦੇ ਆ, ਕਾਂਗਰਸੀ ਕਿਸੇ ਨੇ ਦੱਸਿਆ ਸੀ।
ਕਿਆ ਬਾਤ ਹੈ। ਇਹ ਇੱਕ ਵੱਖਰਾ ਫੇਜ਼ ਹੈ ਜਾਂ ਇੱਕ ਵੱਖਰਾ ਪੱਖ ਹੈ।
ਚਲੋ ਜਿਹੜੀ ਖਾਸੀਅਤ ਆ ਬਈ ਠੀਕ ਆ, ਉਹ ਨਿੱਜੀ ਮਾਮਲੇ ਹੁੰਦੇ ਆ।
ਹੂੰ ਜੀ ਜੀ
ਪਰ ਉਹ ਗੁੜੀਆ ਇਹ ਵੀ ਕਹਿ ਰਹੀ ਕਿ 3-3 ਘੰਟੇ ਇਹਨਾਂ ਨੂੰ ਕੱਪੜੇ ਨਹੀਂ ਪਸੰਦ ਆਉਂਦੇ, ਮੰਮੀ ਮੇਰੀ ਤੇ ਰੂਮ ਚੋਂ ਹੀ ਚਲੀ ਜਾਂਦੀ ਆ।
ਜੀ।
ਪਰ ਇਹ ਗੱਲਾਂ ਕਰਨੇ ਦੀ ਕੀ ਲੋੜ ਆ? ਅੱਛਾ, ਜਿਹੜੀ ਗੱਲ ਇਹ ਤੁਸੀਂ ਕਹਿ ਰਹੇ ਹੋ ਨਾ ਕਿ ਭਾਈ ਚੈਨਲ ਲਾਂਚ ਕਰਤਾ, ਕੀ ਆਖਰ ਆ ਗਈ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਚੈਨਲ ਤੇ ਸਿੱਧੂ ਸਾਹਿਬ ਦਾ ਪਹਿਲਾਂ ਹੀ ਸੀਗਾ, ਅੱਗੇ ਹੀ ਲਾਂਚ ਕੀਤਾ ਉਹਨਾਂ ਨੇ, ਜਿੱਤੇਗਾ ਪੰਜਾਬ,
ਹੂੰ ਹੂੰ
ਜਿੱਤੇਗਾ ਪੰਜਾਬ ਚੈਨਲ ਅੱਗੇ ਹੈਗਾ, ਤੇ ਫਿਰ ਦੁਬਾਰਾ ਤਾਮ ਝਾਮ ਦੀ ਕੀ ਲੋੜ ਆ?
ਹੈਗਾ ਜੀ, ਬਿਲਕੁਲ।
ਜਾਂ ਹੋ ਸਕਦਾ ਥੋੜੇ ਕਮਰਸ਼ੀਅਲੀ ਥੋੜੇ ਜਿਹੇ ਹੋਰ ਬਰੀਕ ਕੱਤਣ ਲੱਗ ਪਏ ਹੋਣ।
ਪਰ ਇਹਦੇ ਚੋਂ ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਨਾ ਉਹਨੇ ਵਿੱਚ, ਕਹਿੰਦੇ ਵੀ ਇਹ ਨਾਨ ਸਿਆਸੀ ਹੈ ਬਈ, ਸਿਆਸਤ ਨਹੀਂ ਹੋਣੀ, ਬਾਕੀ ਸਾਰੀਆਂ ਗੱਲਾਂ ਹੋਣ।
ਜਿੱਤੇਗਾ ਪੰਜਾਬ ਨਹੀਂ, ਨਾਨ ਸਿਆਸੀ ਹੈ ਤਾਂ ਜਿੱਤੇਗਾ ਪੰਜਾਬ ਨੂੰ ਵੀ ਬਣਾਇਆ ਜਾ ਸਕਦਾ ਕਿ ਉਹ ਅੱਜ ਤੋਂ ਨਾਨ ਪੰਜਾਬ ਨਾਨ ਸਿਆਸੀ ਹੈ। ਚਲੋ ਠੀਕ ਹੈ, ਉਹਨਾਂ ਨੇ ਕਹਿ ਦਿੱਤਾ ਕਿ ਨਾਨ ਸਿਆਸੀ, ਚਲੋ ਉਹ ਫਿਰ ਇਹਦਾ ਮਤਲਬ ਇਹ ਸਿਆਸੀ ਹੈ, ਤੇ ਜੇ ਸਿਆਸੀ ਹੈ ਤੇ ਜਿੱਤੇਗਾ ਪੰਜਾਬ ਕੀ ਆ ਗਿਆ ਫਿਰ ਉਹਦੇ 'ਚ?
ਨਹੀਂ, ਉਹ ਸਿਆਸੀ ਸੀ, ਇਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਇਹ ਨਾਨ ਸਿਆਸੀ ਹੈ।
ਅੱਛਾ, ਕਹਿਣ ਦਾ ਮਤਲਬ ਉਹ ਸਿਆਸੀ ਸੀ। ਚਲੋ ਗੱਲ ਠੀਕ ਆ ਬਈ, ਚਲੋ ਇਹ ਵੀ ਗੱਲ ਮੈਂ ਸਹਿਮਤ ਹੋ ਜਾਂਦਾ ਬਈ ਤੁਹਾਡੇ ਨਾਲ, ਪਾਲੀ ਨਾਲ, ਕਿ ਠੀਕ ਆ YouTube channel ਤੇ ਅੱਗੇ ਹੈਗਾ ਹੀ ਸੀਗਾ ਇਹਨਾਂ ਦਾ ਇੱਕ, ਇਹ ਕਹਿੰਦੇ ਕਿ ਨਾਨ ਸਿਆਸੀ ਆ ਗਿਆ, ਤਾਂ ਹੋ ਸਕਦਾ ਹੋਰ ਵੀ ਕੋਈ ਆ ਜਾਵੇ ਜੀ।
ਜੀ। ਹੂੰ
ਪਰ ਗੱਲ ਇਹ ਆ ਕਿ ਮੈਨੂੰ ਲੱਗਦਾ ਕਿ ਇੰਨਾ ਤਾਮ ਝਾਮ ਦਾ ਉਹ ਨਹੀਂ ਹੁੰਦਾ ਇਹ YouTube channel ਦਾ।
ਜੀ ਜੀ। ਹੂੰ
ਹੋ ਸਕਦਾ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬੀਬੀ ਇਸ ਤਰ੍ਹਾਂ ਸਿਆਸਤ ਤੋਂ, ਬਹੁਤ ਸਾਰੀਆਂ ਬੀਬੀਆਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਫ੍ਰੀ ਹੋ ਜਾਣ ਰਾਜਨੀਤੀ ਤੋਂ, ਹੋ ਸਕਦਾ ਬਈ, ਤੇ ਕੋਈ ਰਾਜਨੀਤੀ ਤੋਂ ਕਿਨਾਰਾ ਕਰਕੇ ਬੀਬੀ ਕੱਲ੍ਹ ਨੂੰ ਕਵੇ ਕਿ ਮੈਂ ਬੁਟੀਕ ਖੋਲ੍ਹਣਾ, ਪ੍ਰੈਸ ਕਾਨਫਰੰਸ ਕਰਕੇ, ਉਦੋਂ ਨਾ ਬੋਲਿਓ, ਉਦੋਂ ਵੀ ਇਹ ਕਿਉਂ, ਠੀਕ ਹੈ ਨਾ ਜੀ, ਤਾਂ ਉਹਦਾ ਵੀ ਤਾਂ ਪੇਜ ਬਣੇਗਾ ਨਾ ਜੀ।
ਹੂੰ ਜੀ। ਹੂੰ ਖੈਰ ਇਹ ਤੇ ਮੈਨੂੰ ਲੱਗਦਾ ਨਿੱਜੀ ਆਜ਼ਾਦੀ ਇੰਨੀ ਕੁ ਤੇ ਬੰਦੇ ਨੂੰ ਹੋਣੀ ਵੀ ਚਾਹੀਦੀ ਹੈ।
ਉਹ ਤੇ ਨਿੱਜੀ ਆਜ਼ਾਦੀ ਬਸ ਠੀਕ ਹੈ, ਫਿਰ ਸਾਡੀਆਂ ਬੀਬੀਆਂ ਨੂੰ ਵੀ ਆਜ਼ਾਦੀ ਦਿਓ ਜੇ, ਉਦੋਂ ਨਾ ਮਜ਼ਾਕ ਬਣਾਇਓ।
ਜੀ ਜੀ, ਉਹੀ ਹੈ ਨਾ ਵੀ ਸਭ ਨੂੰ ਹੋਣੀ ਚਾਹੀਦੀ ਹੈ।
ਸੋ ਕੱਲ੍ਹ ਨੂੰ ਕੋਈ ਸਿਆਸਤ ਦੇ ਵਿੱਚ ਬੀਬੀ ਹੈ ਜਿਹੜੀ, ਉਹ ਇਸ ਤਰ੍ਹਾਂ ਦਾ ਕੰਮ ਧੰਦਾ ਸ਼ੁਰੂ ਕਰੇ, ਪ੍ਰੈਸ ਕਾਨਫਰੰਸ ਬੁਲਾ ਲਵੇ, ਪੱਤਰਕਾਰਾਂ ਨੂੰ ਬੁਲਾ ਕੇ ਲਾਂਚ ਕਰੇ, ਬਈ ਆ ਫਲਾਣੀ ਲੋਕੇਸ਼ਨ ਤੇ ਹੈ ਤੇ ਆ ਫਲਾਣਾ ਪੇਜ ਹੈ, ਲਿੰਕ ਸ਼ੇਅਰ ਕਰੋ ਅਖਬਾਰਾਂ 'ਚ, ਤਾਂ ਫਿਰ ਲਿੰਕ ਵੀ ਤੁਸੀਂ ਸ਼ੇਅਰ ਕਰ ਦੇਣਾ ਜੀ।
ਜੀ। ਚਲੋ ਬਸ ਬਸ ਇਹ ਸਹੂਲਤ ਵਾਲੀ ਸਿਆਸਤ ਵਾਲਿਆਂ ਕੋਲੇ ਹੁੰਦੀ ਹੈ। ਹੂੰ।
ਸੋ ਗੱਲ ਇਹ ਹੈ ਕਿ ਮੈਨੂੰ ਮਾਫ ਕਰਨਾ, ਇਦਾਂ ਲੱਗਦਾ ਕਿ ਸਿੱਧੂ ਸਾਹਿਬ ਨੂੰ ਠੀਕ ਹੈ ਜੇ ਕਮਰਸ਼ੀਅਲੀ ਉਹਨਾਂ ਨੇ ਕਰਨਾ ਹੈ, ਨਿੱਜੀ ਹੈ, ਤਾਂ ਫਿਰ ਪ੍ਰੈਸ ਕਾਨਫਰੰਸ ਸੱਦਣ ਦੀ ਕੀ ਜ਼ਰੂਰਤ ਹੈ?
ਜੀ। ਆ ਬਸ ਇਹੀ ਥੋੜਾ ਜਿਹਾ ਤਾਂ ਕਰਕੇ ਥੋੜਾ ਚਰਚਾ ਹੋਈ ਹੈ ਜੀ, ਵੈਸੇ ਤੇ ਹੋਣੀ ਨਹੀਂ ਸੀ।
ਠੀਕ ਹੈ ਨਾ ਜੀ? ਤਾਂ ਗੱਲ ਇਹ ਆ ਕਿ ਸ਼ੇਰ ਆਇਆ, ਸ਼ੇਰ ਆਇਆ, ਕੱਲ ਨੂੰ ਜੇ ਤੁਸੀਂ ਕੋਈ ਗੱਲ ਕੋਈ ਕਰਨੀ ਵੀ ਹੋਈ, ਠੀਕ ਹੈ ਨਾ, ਤੇ ਫਿਰ ਪਹਿਲਾਂ ਪੰਜਾਬ ਤੇ ਜਿਤਾ ਲੈਂਦੇ।
ਹੂੰ।
ਨਹੀਂ ਹੁਣ ਜਿੱਤੇਗਾ ਪੰਜਾਬ ਮੇਰੇ ਮੂੰਹ, ਹੁਣ ਚਲੋ ਸਿੱਧੂ ਦੀ ਟੀਮ ਨੂੰ ਲੱਗ ਜਾਣਾ ਪਤਾ ਨਹੀਂ ਪੰਜਾਬ ਜਿੱਤ ਗਿਆ, ਉਹਨੂੰ ਤੇ ਵਿੱਚ ਹੀ ਛੱਡ ਆਏ ਫਿਰ।
ਹੂੰ। ਵਿੱਚ ਹੀ ਛੱਡੇ।
ਹੁਣ ਨਾਨ ਸਿਆਸੀ ਤੇ ਆ ਜਾਓ ਯਾਰ, ਕਿਤੇ ਖੜ ਵੀ ਜਾਓ।
ਹੂੰ।
ਤੁਹਾਡੇ ਕੋਲ ਉਮੀਦ ਸੀਗੀ, ਇਕਨੋਮੀ ਦੀ ਗੱਲ ਅੱਛੀ ਕਰਦੇ ਸੀਗੇ, ਹੁਣ ਜਿੱਤ ਗਿਆ ਪੰਜਾਬ?
ਬਿਲਕੁਲ, ਇਹ ਗੱਲ ਤੁਸੀਂ ਪਹਿਲਾਂ ਵੀ ਕਹੀ ਸੀ ਕਿ ਉਮੀਦ ਸੀ ਇਸ ਚੀਜ਼ ਤੋਂ ਲੈ ਕੇ।
ਨਹੀਂ, ਜਿੱਤ ਗਿਆ ਪੰਜਾਬ ਹੁਣ, ਯਾਨੀ ਪੰਜਾਬ ਤੇ ਇਸ ਗੱਲੋਂ ਬੜਾ ਹੈਰਾਨ ਆ ਕਿ ਮੈਨੂੰ ਜਿਤਾਉਣ ਵਾਲੇ, ਮੈਨੂੰ ਬਚਾਉਣ ਵਾਲੇ ਕਿੰਨੇ ਆਉਂਦੇ ਯਾਰ, ਤੇ ਮੁੜ ਕੇ ਜਾਂਦੇ ਕਿੱਧਰ ਮੈਨੂੰ ਪਤਾ ਹੀ ਨਹੀਂ ਲੱਗਦਾ।
ਨਹੀਂ, ਸੱਚੀ ਵਿੱਚ ਹੂੰ। ਮੈਂ ਆਵਾਜ਼ਾਂ ਮਾਰਦਾ ਰਹਿੰਦਾ ਪਿੱਛੋਂ ਤੇ।
ਹਾਂ, ਤੇ ਪੰਜਾਬ ਤੇ ਉੱਤੇ ਖਲੋਤਾ, ਪੰਜਾਬ ਕਿੰਨਾ ਕੁ ਜਿੱਤ ਗਿਆ। ਤਾਂ ਖੈਰ ਠੀਕ ਹੈ, ਚਲੋ ਸਿੱਧੂ ਸਾਹਿਬ ਨੇ ਚੈਨਲ ਲਾਂਚ ਕਰਤਾ, ਵੇਖਿਓ ਤੁਸੀਂ, ਮੈਂ ਵੀ ਵੇਖੂੰਗਾ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ। ਜੀ ਜੀ, ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਦਾ ਸਮਾਨ ਵਿਕਣਾ ਹੀ ਵਿਕਣਾ ਹੈ।
ਹੂੰ।
ਕਮਰਸ਼ੀਅਲੀ ਉਹ ਆ ਗਏ ਨੇ, ਤੇ ਕਮਰਸ਼ੀਅਲੀ ਕਿਉਂ ਆਏ ਸੀਗੇ ਉਹ ਵੀ ਤੁਹਾਨੂੰ ਮੈਂ ਦੱਸਿਆ ਸੀਗਾ। ਪਰ ਗੱਲ ਇਹ ਆ ਕਿ ਜੇ ਉਹ ਸਿਆਸੀ ਦੇ ਤੌਰ ਤੇ ਤੁਸੀਂ ਲੈਂਦੇ ਹੋ ਤਾਂ ਇਹਦਾ ਮਤਲਬ ਕਿ ਫਿਰ ਸਿੱਧਾ ਤੁਸੀਂ ਠੋਕ ਕੇ ਕਹਿ ਦਿਓ ਕਿ ਹੁਣ ਮੈਂ ਸਿਆਸਤਦਾਨ ਨਹੀਂ ਰਿਹਾ।
ਹਾਂ ਬਿਲਕੁਲ।
ਇਹ ਵੀ ਕਹਿ ਦਿਓ।
ਜੀ ਜੀ ਜੀ। ਖੈਰ ਮਿੰਟੂ ਜੀ, ਭੱਟੀ ਸਾਹਿਬ ਕਹਿ ਰਹੇ ਨੇ ਕਿ ਤਕੜੇ ਲੋਕ ਵਿਰੋਧਤਾ ਨੂੰ ਵੀ ਸਫਲਤਾ ਵਜੋਂ ਵੇਖਦੇ ਆ ਕਹਿੰਦੇ। ਔਰ ਜਸਤਾਰ ਸਿੰਘ ਜੀ ਇੱਕ ਵੱਖਰੀ ਗੱਲ ਦੱਸ ਰਹੇ ਨੇ, ਕਹਿੰਦੇ ਕਿ ਸੈਂਟਰ ਸਰਕਾਰ ਨੇ ਕੈਬਨਿਟ ਦੇ ਵਿੱਚ ਫੈਸਲਾ ਲਿਆ ਕਿ ਭਾਈ ਜਾਤੀ ਜਨਗਣਨਾ ਕਰਵਾਏਗੀ ਸਰਕਾਰ ਹੁਣ। ਤੇ ਦੇਖੋ ਜੀ।
ਜਾਤੀ ਮਰਦਮਸ਼ੁਮਾਰੀ ਦੇਖੋ, ਉਹ ਪੈ ਗਿਆ ਨਾ ਪੰਗਾ।
ਹੂੰ।
ਬਿਹਾਰ ਦੇ ਵਿੱਚ ਇਹੀ ਤੇ ਚੀਜ਼ ਆ, OBC ਬਹੁਤ ਵੱਡੀ ਧਿਰ ਹੈ ਸਾਹਿਬ ਉੱਥੇ, ਠੀਕ ਹੈ ਨਾ ਜੀ?
ਹੂੰ। ਜੀ।
ਸੋ ਇਸ ਕਰਕੇ ਉਹ ਜਦੋਂ ਹੁਣ ਇਹ ਮੁੱਦਾ ਉਛਾਲਿਆ ਰਾਹੁਲ ਗਾਂਧੀ ਨੇ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ, ਉਹਨੂੰ ਭਰਪੂਰ ਹੁੰਗਾਰਾ ਮਿਲਿਆ।
ਹੂੰ।
ਉਹਨਾਂ ਨੇ ਆਪਣੇ ਪੱਧਰ ਤੇ ਅੰਕੜੇ ਇਕੱਠੇ ਕਰਕੇ ਕਿ ਜਿੰਨੀ ਤੁਹਾਡੀ ਨੁਮਾਇੰਦਗੀ ਬਣਦੀ ਆ ਉਨੀ ਨੁਮਾਇੰਦਗੀ ਤੁਹਾਨੂੰ ਮਿਲ ਨਹੀਂ ਰਹੀ, ਇਹ ਫਸ ਗਏ।
ਹੂੰ। ਜੀ।
ਹੁਣ ਬਿਹਾਰ ਦੇ ਵਿੱਚ ਜਾਣਾ, ਬਿਹਾਰ ਦੇ ਵਿੱਚ ਸਭ ਤੋਂ ਵੱਡਾ ਮੁੱਦਾ
ਮੁੱਦਾ ਤੇ ਇਹਨਾਂ ਨੇ ਕਿਹਾ ਵੀ ਪਹਿਲਾਂ ਹੀ ਵੇਖ ਲਈਏ।
ਤਾਂ ਗੱਲ ਆ ਕਿ ਬਈ ਇਹੀ ਅੱਗਾ ਵਾਲਿਆ ਹੁਣ ਹੁੰਦਾ ਨਾ, ਇਹਨਾਂ ਨੇ ਕਿਤੇ ਨਾ ਕਿਤੇ ਕਹਿ ਲਓ ਕਿ ਭਾਈ ਠੀਕ ਆ ਕਿ ਕੰਮ ਸ਼ੁਰੂ ਕਰਤਾ, ਪਰ ਇਹਦਾ ਕ੍ਰੈਡਿਟ ਜਿਹੜਾ ਰਾਹੁਲ ਗਾਂਧੀ ਨੂੰ ਜਾਏਗਾ।
ਹੂੰ।
ਰਾਹੁਲ ਗਾਂਧੀ ਐਂਡ ਜਿਹੜੇ ਉਹਨਾਂ ਦੇ ਸਾਥੀ ਆ, ਉਹਨਾਂ ਨੇ ਇਸ ਮੁੱਦੇ ਨੂੰ ਬਹੁਤ ਜ਼ਿਆਦਾ ਉਭਾਰਿਆ।
ਹੂੰ। ਜੀ।
ਤੇ ਇਹ ਹੁਣ ਜਿਹੜੇ ਇਹਨਾਂ ਦੇ ਸਾਥੀ ਸੀ ਜਾਂ ਸਮਰਥਕ ਸੀ, ਕਿ ਉਹ ਸ਼ਰਮਿੰਦਾ ਹੋਣਗੇ ਜਿਹੜੇ ਇਸ ਚੀਜ਼ ਦੀ ਵਿਰੋਧਤਾ ਕਰਦੇ ਸੀ।
ਹੂੰ।
ਸੋ ਇਸ ਵਾਸਤੇ ਖੁੱਲੇ ਚ ਨਹੀਂ ਸੀ ਕਰਦੇ, ਪਰ WhatsApp ਗਰੁੱਪਾਂ 'ਚ ਤੇ ਹੁੰਦਾ ਸੀ ਨਾ ਸਾਰਾ ਕੁਝ,
ਜੀ। ਉਹ ਤੇ ਤੁਹਾਨੂੰ ਪਤਾ ਹੀ ਹੈ, ਉੱਥੇ ਤੇ ਗਿਆਨ ਜ਼ਿਆਦਾ ਹੋ ਜਾਂਦਾ।
ਠੀਕ ਹੈ ਨਾ ਜੀ? ਸੋ ਜਾਤ ਆਧਾਰਿਤ ਮਰਦਮਸ਼ੁਮਾਰੀ ਦਾ ਮੈਟਰ ਜਿਹੜਾ ਉਹ ਬਿਹਾਰ ਨਾਲ ਜੁੜਦਾ ਸਿੱਧੇ ਤੌਰ ਤੇ ਜੇ ਆਪਾਂ ਕਹਿ ਲਈਏ ਜੀ, ਕਿਉਂਕਿ ਉਹ ਇਲੈਕਸ਼ਨ ਆ ਰਿਹਾ ਨਾ।
ਹੂੰ। ਕਿਆ ਬਾਤ ਹੈ ਜੀ। ਜੀ ਜੀ ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਪਹਿਲਾਂ ਇੱਕ ਬਾਜ ਸਿੰਘ ਬਾਈ ਹੋਰਾਂ ਦਾ ਕਮੈਂਟ ਪੜ੍ਹ ਦਈਏ। ਕਹਿੰਦੇ ਕਿ ਜੇ ਕੋਈ ਬੰਦਾ ਪੂਰੇ 3 ਮਿੰਟ ਮਨ ਨੂੰ ਆਪਣੇ ਵਿਚਾਰਾਂ ਤੋਂ ਦੂਰ ਕਰ ਦਿੰਦਾ ਤੇ ਉਹਦੇ ਬਹੁਤ ਬਦਲਾਅ ਆਉਣ ਲੱਗ ਜਾਂਦੇ ਉਹਦੇ ਵਿੱਚ, ਪਰ ਇੰਨਾ ਸਮਾਂ ਕੋਈ ਬੰਦਾ ਧਿਆਨ ਨਹੀਂ ਕਰ ਸਕਦਾ 8 ਘੰਟੇ। ਪਰ ਭਾਈ ਪ੍ਰੈਕਟਿਸ ਨਾਲ, ਅਭਿਆਸ ਨਾਲ।
ਤਾਂ ਪਤਾ ਨਹੀਂ ਜੀ ਮੈਨੂੰ, ਮੈਂ ਇਸੇ ਕਰਕੇ ਘੰਟਿਆਂ ਦਾ ਨਹੀਂ ਕਿਹਾ, ਮੈਂ ਸਿੱਧੀ ਗੱਲ ਕਹਾਂ, ਪਰ ਮੈਨੂੰ ਕਿਸੇ ਕਾਂਗਰਸੀ ਲੀਡਰ ਨੇ ਆ ਕੇ ਦੱਸਿਆ ਸੀਗਾ, ਉਹ ਨਵਜੋਤ ਸਿੰਘ ਸਿੱਧੂ ਹੋਰਾਂ ਨਾਲ ਵਿਚਰੇ ਹੋਣੇ ਆ, ਉਹਨਾਂ ਨੇ ਕਿਹਾ ਸੀਗਾ ਕਿ ਬਹੁਤ ਲੰਮਾ ਸਮਾਂ ਸਿੱਧੂ ਧਿਆਨ ਨਹੀਂ।
ਹੂੰ। ਹੂੰ। ਜੀ। ਚਲੋ ਆਪਾਂ ਘੰਟਿਆਂ 'ਚ ਨਾ ਪਈਏ, ਤਾਂ ਕਰ ਰਿਹਾ ਜੀ।
ਔਰ ਇਹ ਪ੍ਰੈਕਟਿਸ ਹੀ ਹੁੰਦੀ ਹੈ ਸਰ, ਇਹ ਵੀ ਪ੍ਰੈਕਟਿਸ ਹੁੰਦੀ ਆ।
ਹੂੰ।
ਧਿਆਨ ਲਾਉਣ ਵਾਲੇ ਤੇ ਤੁਹਾਨੂੰ ਪਤਾ ਹੀ ਆ, ਬਹੁਤ ਦੂਰ ਦੂਰ ਤੱਕ ਪਏ ਆ। ਇਹ ਵੀ ਖੇਡ ਹੈ ਸਰ, ਇਹ ਵੀ ਖੇਡ ਆ।
ਸਾਲਾਂ ਸਦੀਆਂ ਦੀਆਂ ਗੱਲਾਂ ਵੀ ਹੈਗੀਆਂ ਨੇ।
ਹਾਂਜੀ, ਇਹਨੂੰ ਨਾ ਹੀ ਛੇੜੀਏ ਆਪਾਂ, ਆਪਣੇ ਵੱਸ ਛੱਡ ਰਹਿਣ ਦੇ ਜਿੰਦੜੀਏ, ਨੀ ਇਸ਼ਕ ਤੇਰੇ ਵੱਸ ਦਾ ਨਹੀਂ।
ਇਹ ਵੱਸ ਦਾ ਨਹੀਂ, ਕਿਆ ਬਾਤ।
ਆਪਣੇ ਵੱਸ ਦਾ ਇਹ ਰੋਗ ਨਹੀਂ ਜੇ ਹੈਗਾ, ਸਾਡੇ ਵਰਗੇ ਤੋਂ ਤਾਂ 1 ਮਿੰਟ ਨਹੀਂ ਲੱਗਦਾ।
ਹੂੰ। ਜੀ।
ਪਰ ਇਹ ਬਹੁਤ ਵਧੀਆ ਚੀਜ਼ ਹੈ ਮੈਡੀਟੇਸ਼ਨ ਸਰ, ਮੈਡੀਟੇਸ਼ਨ ਬਹੁਤ ਵਧੀਆ ਚੀਜ਼ ਹੈ।
ਹੂੰ। ਸੱਚਮੁੱਚ।
3 ਮਿੰਟ, 30 ਮਿੰਟ, 3 ਘੰਟੇ, ਉਹ ਤੁਹਾਡੇ ਤੇ ਡਿਪੈਂਡ ਕਰਦਾ, ਬਹੁਤ ਗਾਂਹ ਤੱਕ ਚਲੇ ਜਾਂਦੇ ਆ।
ਹੂੰ।
ਮੈਂ ਕੁਝ ਐਸੇ ਨੌਜਵਾਨ ਆਪਣੀ ਜ਼ਿੰਦਗੀ 'ਚ ਦੇਖੇ ਆ ਜਿਹੜੇ ਮੈਨੂੰ ਕਹਿ ਕੇ ਗਏ, ਮੇਰੇ ਤੋਂ ਛੋਟੇ ਨੇ, ਮਲੋਟ ਤੋਂ ਨੇ ਨਾਲੇ।
ਹੂੰ। ਜੀ।
ਇੱਕ ਸਪੈਸ਼ਲ ਆਏ ਇੱਥੇ ਬੈਠੇ ਤੇ ਮੈਨੂੰ ਬੜੀ ਖੁਸ਼ੀ ਹੋਈ। ਉਹਨਾਂ ਦੱਸਿਆ, ਕਹਿੰਦੇ ਯਾਰ ਤੂੰ ਸਿਮਰਨ ਕਰਿਆ ਕਰ, ਮੈਡੀਟੇਸ਼ਨ ਕਰਿਆ ਕਰ।
ਹੂੰ। ਕਿਆ।
ਕੋਸ਼ਿਸ਼ ਕਰੀਦੀ ਹੈ ਪਰ ਨਹੀਂ, ਰੂਟੀਨ 'ਚ ਨਹੀਂ ਹੁੰਦਾ।
ਹੂੰ।
ਮੈਂ ਸਿੱਧੀ ਗੱਲ ਔਨ ਕਰ, ਕਿਉਂਕਿ ਮੇਰੇ ਤੋਂ ਠੀਕ ਹੈ ਨਾ ਜਾਲੀ ਪੁਣਾ ਜਾਂ ਨਹੀਂ ਹੁੰਦਾ ਜੀ, ਠੀਕ ਹੈ।
ਹੂੰ।
ਪਰ ਬਹੁਤ ਵਧੀਆ ਚੀਜ਼ ਆ, ਜਿਸ ਕਿਸੇ ਕੋਲ ਸਵੇਰ ਦੇ ਪਹਿਰ ਸਮਾਂ ਹੈ ਜੀ, ਉੱਠਣ ਦਾ ਉਦਮ ਆ, ਤੇ ਜੇ ਉਹ ਮੈਡੀਟੇਸ਼ਨ ਕਰੇ ਤੇ ਸੋਨੇ ਤੇ ਸੁਹਾਗਾ ਹੈ ਜੀ।
ਸੁਹਾਗਾ, ਬਿਲਕੁਲ ਜੀ, ਬਿਲਕੁਲ ਮਿੰਟੂ ਜੀ। ਖੈਰ ਚਲੋ ਜੀ, ਆਪਾਂ ਤੇ ਖਬਰਾਂ ਵਾਲੇ ਬੰਦੇ ਆ ਤੇ ਖਬਰਾਂ ਵਾਲੇ ਪਾਸੇ ਰਹੀਏ ਥੋੜ੍ਹਾ ਜਿਹਾ। ਇਹ ਤੇ ਕਹਿ ਲਓ ਕਿ ਮਨ ਦੀ ਸ਼ਾਂਤੀ ਵਾਲੇ ਕੰਮ ਨੇ ਤੇ ਬੰਦਾ ਇਹਨਾਂ ਚੀਜ਼ਾਂ ਨੂੰ ਤੇ ਆਪ ਹੀ ਕਰ ਸਕਦਾ ਹੁੰਦਾ, ਦੂਜਿਆਂ ਦੇ ਸਮਝਾਏ ਸੁਝਾਏ ਇਹ ਚੀਜ਼ਾਂ ਬਹੁਤੀਆਂ ਨਹੀਂ ਸਮਝ ਆਉਂਦੀਆਂ।